ਸਾਵਣ ਦੇ ਪਹਿਲੇ ਸੋਮਵਾਰ ਨੂੰ PUNJAB ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪਿਆ, ਜਿਸ ਕਾਰਨ ਰਾਜ ਦੇ ਔਸਤ ਤਾਪਮਾਨ ਵਿੱਚ 1.5 ਡਿਗਰੀ ਦੀ ਕਮੀ ਆਈ ਹੈ। ਇਸ ਸਮੇਂ ਰਾਜ ਦਾ ਔਸਤ ਤਾਪਮਾਨ ਸਧਾਰਨ ਨਾਲੋਂ 2.8 ਡਿਗਰੀ ਘੱਟ ਦਰਜ ਕੀਤਾ ਗਿਆ ਹੈ। ਅੱਜ PUNJAB ਵਿੱਚ ਮੀਂਹ ਨੂੰ ਲੈ ਕੇ ਕਿਤੇ ਵੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਹਾਲਾਤ ਦੇ ਆਧਾਰ ਤੇ ਅੱਜ ਵੀ ਮੌਸਮ ਵਿਭਾਗ ਵੱਲੋਂ ਫਲੈਸ਼ ਅਲਰਟ ਜਾਰੀ ਕੀਤਾ ਜਾ ਸਕਦਾ ਹੈ। ਮੌਸਮ ਵਿਗਿਆਨ ਕੇਂਦਰ ਅਨੁਸਾਰ ਅੱਜ ਰਾਜ ਵਿੱਚ ਕੋਈ ਅਲਰਟ ਨਹੀਂ ਹੈ, ਪਰ ਭਲਕੇ ਬੁੱਧਵਾਰ ਲਈ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ 'ਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅਗਲੇ 6 ਦਿਨਾਂ ਦੌਰਾਨ ਮੌਸਮ ਅਤੇ ਤਾਪਮਾਨ ਸਧਾਰਨ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। 14 ਜੁਲਾਈ 2025 ਨੂੰ ਸਵੇਰੇ 6 ਵਜੇ ਤੱਕ ਦੀ ਸਥਿਤੀ ਮੁਤਾਬਕ PUNJAB ਦੀਆਂ ਤਿੰਨ ਮੁੱਖ ਨਦੀਆਂ ਸਤਲੁਜ, ਬਿਆਸ ਅਤੇ ਰਾਵੀ ਤੇ ਬਣੇ ਭਾਖੜਾ, ਪੌਂਗ ਅਤੇ ਥੀਨ ਡੈਮਾਂ 'ਚ ਪਾਣੀ ਪੱਧਰ ਹਾਲੇ ਵੀ ਘੱਟ ਹੈ। ਸਤਲੁਜ ਤੇ ਸਥਿਤ ਭਾਖੜਾ ਡੈਮ ਦੀ ਭਰਨ ਸਮਰੱਥਾ 1685 ਫੁੱਟ ਹੈ, ਪਰ ਇਸ ਵੇਲੇ ਪਾਣੀ ਪੱਧਰ 1593.61 ਫੁੱਟ ਤੇ 2.897 MAF ਹੈ, ਜੋ ਕਿ ਲਗਭਗ 49% ਹੈ। ਪਿਛਲੇ ਸਾਲ ਇਸ ਦਿਨ ਪੱਧਰ 1598.2 ਫੁੱਟ ਸੀ। ਅੱਜ ਪਾਣੀ ਦੀ ਆਉਣ 35,871 ਕਿਊਸਿਕ ਅਤੇ ਨਿਕਾਸੀ 28,108 ਕਿਊਸਿਕ ਰਹੀ ਹੈ। ਬਿਆਸ ਦਰਿਆ ਤੇ ਬਣੇ ਪੌਂਗ ਡੈਮ ਦੀ ਪੂਰੀ ਭਰਨ ਸਥਿਤੀ 1400 ਫੁੱਟ ਹੈ ਅਤੇ ਇਸ ਦੀ ਪਾਣੀ ਸੰਭਾਲਣ ਸਮਰੱਥਾ 6.127 MAF ਹੈ। ਅੱਜ ਸਵੇਰੇ 6 ਵਜੇ ਇਸ ਦਾ ਜਲ ਪੱਧਰ 1328.03 ਫੁੱਟ ਦਰਜ ਕੀਤਾ ਗਿਆ ਹੈ, ਜਿਸ ਵਿੱਚ ਪਾਣੀ ਦੀ ਮਾਤਰਾ 2.467 MAF ਰਹੀ ਹੈ, ਜੋ ਕਿ ਕੁੱਲ ਸਮਰੱਥਾ ਦਾ 40.26% ਹੈ।